ਸਤਲੁਜ ਦਰਿਆ ਨੇ ਹਲਕਾ Guru Har Sahai ਦੇ ਕਈ ਪਿੰਡ ਲਪੇਟ ਦੇ ਵਿੱਚ ਲੈ ਲਏ ਨੇ। ਮੈਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਆ, ਦੋਨਾ ਮੱਤੜ ਗਜਨੀ ਵਾਲਾ ਪਿੰਡ ਦੇ ਵਿੱਚ ਮੌਜੂਦ ਹੈਗੇ ਆ। ਅੱਜ ਸਵੇਰੇ ਸੈਨੀ ਵਾਲਾ ਤੋਂ ਹੇਠਲੇ ਪਾਸੇ ਪਾਣੀ ਪਾਕਿਸਤਾਨ ਵਿੱਚ ਆਉਂਦਾ ਹੈ, ਜਲਾਲਾਬਾਦ ਫਾਜ਼ਿਲਕਾ ਏਰੀਆ ਨੂੰ ਕਵਰ ਕਰਦਾ, Guru Har Sahai ਹਲਕੇ ਨੂੰ ਕਵਰ ਕਰਦਾ। ਹਲਕਾ Guru Har Sahai ਦਾ ਪਿੰਡ ਹੈ ਦੋਨਾ ਮੱਤੜ ਗਜਨੀ ਵਾਲਾ, ਜਿੱਥੇ ਸਤਲੁਜ ਦਰਿਆ ਦਾ ਬੰਨ ਟੁੱਟ ਚੁੱਕਿਆ ਹੈ। ਤਸਵੀਰਾਂ ਜਿਹੜੀਆਂ ਨੇ dainiksavera ਦੇ ਜ਼ਰੀਏ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਸਤਲੁਜ ਦਰਿਆ ਦਾ ਬੰਨ ਟੁੱਟ ਗਿਆ, ਲੋਕ ਕਿਸਾਨ ਪਰੇਸ਼ਾਨ ਹੋ ਗਏ, ਹਾਲਾਤ ਜਿਹੜੇ ਆ ਉਹ ਬਦਲ ਗਏ। ਪਾਣੀ ਦਾ ਵਹਾਅ ਤੁਸੀਂ ਦੇਖ ਸਕਦੇ ਹੋ, ਜਿਸ ਜਗ੍ਹਾ ਤੋਂ ਬੰਨ ਟੁੱਟਿਆ ਇੱਧਰ ਦਰਿਆ ਹੈ, ਸਾਰਾ ਦਰਿਆ ਟੁੱਟਣ ਤੋਂ ਬਾਅਦ ਪਾਣੀ ਹੀ ਪਾਣੀ ਹੋ ਗਿਆ। ਪਾਣੀ ਗੋਡੇ ਗੋਡੇ ਤੱਕ ਸਾਡੇ ਵੀ ਆ ਰਿਹਾ। ਰਿਸਕ ਹੈ ਇਸ ਖਬਰ ਨੂੰ ਕਰਨ ਦਾ, ਪਰ ਅਸੀਂ ਕਰ ਰਹੇ ਹਾਂ, ਅਪਡੇਟ ਤੁਹਾਨੂੰ ਦਿਖਾ ਰਹੇ ਹੈਗੇ ਹਾਂ। ਕਿਸਾਨ ਦੇਖੋ ਆਪਣੇ ਪੱਧਰ ਤੇ ਗੱਟੇ ਭਰ ਭਰ ਕੇ ਪਾਣੀ ਟੁੱਟੇ ਦਰਿਆ ਨੂੰ ਬੰਨਣ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ। ਕਹਿੰਦੇ ਦਰਿਆਵਾਂ ਨੂੰ ਬੰਨ ਨਹੀਂ ਲਗਾਏ ਜਾ ਸਕਦੇ, ਪਰ ਕੋਸ਼ਿਸ਼ ਜਿਹੜੀ ਹੈ ਉਹ ਬੰਨ ਲਗਾਉਣ ਦੀ ਕਿਸਾਨਾਂ ਦੇ ਵੱਲੋਂ ਜਾਰੀ ਹੈਗੀ ਆ। ਪਿੰਡ ਦੇ ਸਰਪੰਚ ਸਾਹਿਬ ਨੇ, ਮਲਕੀਤ ਜੀ, ਕੀ ਹੋਇਆ, ਪ੍ਰਸ਼ਾਸਨ ਕਿਉਂ ਨਹੀਂ ਪਹੁੰਚਿਆ?
ਪਤਾ ਨਹੀਂ ਜੀ ਪ੍ਰਸ਼ਾਸਨ ਕਿਉਂ ਨਹੀਂ ਪਹੁੰਚਿਆ। ਪਹਿਲਾਂ ਆਉਂਦਾ ਰਿਹਾ ਜਦੋਂ ਪਾਣੀ ਥੱਲੇ ਸੀ, ਰੋਜ਼ ਜਦੋਂ ਆ ਕੇ ਦੇਖ ਕੇ ਜਾਂਦੇ ਸੀ, ਫਿਰ 2-4 ਫੁੱਟ ਉੱਤੇ ਚੱਕ ਦਿੰਦੇ ਸੀ ਪਾਣੀ। ਹੁਣ ਜਿਸ ਦਿਨ ਦਾ ਪਾਣੀ ਵਧਿਆ ਪ੍ਰਸ਼ਾਸਨ ਨਹੀਂ ਪਹੁੰਚਿਆ। ਅਸੀਂ ਅਪੀਲ ਬੜੀ ਕੀਤੀ ਆ ਪ੍ਰਸ਼ਾਸਨ ਨੂੰ ਵੀ ਬੰਨ ਬਣਾਇਆ ਜਾਵੇ, ਬੰਨ ਕਮਜ਼ੋਰ ਆ। ਉਹਦੇ ਵਾਸਤੇ ਐਸਟੀਮੇਟ ਵਗੈਰਾ ਵੀ ਲਾਏ ਆ ਡੀਸੀ ਮੈਡਮ ਨੇ, XEN, SC, JE irrigation, SDO irrigation ਇੱਥੇ ਆਏ ਆ, ਵੇਖ ਕੇ ਗਏ ਆ। ਉਦੋਂ ਬਾਅਦ ਕਾਰਵਾਈ ਕੋਈ ਨਹੀਂ ਕੀਤੀ, ਨਾ ਕਿਤੇ ਕੋਈ ਟਰਾਲੀ ਮਿੱਟੀ ਪਾਈ ਆ, ਨਾ ਕੋਈ ਗੱਟਾ ਲਾਇਆ, ਕੱਖ ਨਹੀਂ ਕੀਤਾ ਜੀ। ਆ ਨੋਚਾਂ ਤੁਹਾਡੇ ਸਾਹਮਣੇ ਰੁੜਦੀਆਂ ਪਈਆਂ। ਅਸੀਂ ਤਾਂ ਉਹਨਾਂ ਨੂੰ ਬਚਾਉਣ ਦੀ, ਚਲੋ ਫਸਲ ਤਾਂ ਜਿਹੜੀ ਨੁਕਸਾਨੀ ਗਈ, ਨੁਕਸਾਨੀ ਗਈ ਆ, ਪਰ ਜੇ ਨੋਚ ਰੁੜਦੀ ਆ ਉਹਦੇ ਨਾਲ ਜ਼ਮੀਨ ਦਾ ਨੁਕਸਾਨ ਹੁੰਦਾ ਵੀ ਜ਼ਮੀਨ ਵੀ ਰੁੜਦੀ ਆ ਜੀ।
ਹਾਂ ਬਿਲਕੁਲ, ਜ਼ਮੀਨ ਵੀ ਰੁੜਦੀ ਹੈ। ਮੈਂ ਇੱਕ ਚੀਜ਼ ਤੁਹਾਨੂੰ ਹੋਰ ਦਿਖਾਣਾ, ਬਿਜਲੀ ਬੋਰਡ ਦੇ ਐਸਡੀਓ ਨੇ। ਐਸਡੀਓ ਸਾਹਿਬ, ਤੁਹਾਡਾ ਕੰਮ ਬਿਜਲੀ ਬੋਰਡ ਦਾ ਹੈ, ਡਿਊਟੀ ਤੁਹਾਡੀ ਇੱਥੇ ਹੈ, ਤੇ ਕਿਵੇਂ ਕਿਸਾਨਾਂ ਦੇ ਨਾਲ ਲੱਗੇ ਹੋਏ ਗੱਟੇ ਫਾੜ ਕੇ?
ਦਰਦ ਨਹੀਂ ਦੇਖਿਆ ਜਾਂਦਾ ਕਿਸਾਨਾਂ ਦਾ।
ਅੱਛਾ।
ਫਸਲਾਂ ਤਬਾਹ ਹੋ ਰਹੀਆਂ ਨੇ, ਸਬਜ਼ੀਆਂ ਤਬਾਹ ਹੋ ਰਹੀਆਂ ਨੇ, ਇਹੀ ਤਾਂ ਆਪਾਂ ਖਾਂਦੇ ਆ।
ਹੂੰ
ਕਦੀ ਇਹਨਾਂ ਨੂੰ ਹਾੜਾਂ ਦੀ ਮਾਰ ਪੈ ਜਾਂਦੀ ਏ, ਕਦੀ ਜੰਗ ਲੱਗ ਜਾਂਦੇ ਆ, ਕਿੱਥੇ ਜਾਣ ਵਿਚਾਰੇ।
ਹੂੰ
ਡਿਊਟੀ ਤਾਂ ਬੇਸ਼ੱਕ ਲੱਗੀ ਐ ਬਿਜਲੀ ਬੋਰਡ ਦੇ ਵਿੱਚ ਬਿਜਲੀ ਸਪਲਾਈ ਬਹਾਲ ਕਰਨ ਤੇ, ਪਰ ਨਹੀਂ ਦੇਖਿਆ ਜਾਂਦਾ ਦਰਦ ਇਹਨਾਂ ਦਾ, ਕਰਨਾ ਪੈਂਦਾ ਹੈਗਾ।
ਹੂੰ ਅੱਛਾ, ਤੁਸੀਂ ਇੱਥੇ ਆਦੀ ਡਿਊਟੀ ਲਈ ਆਏ, ਦੇਖਿਆ ਵੀ ਕਿਸਾਨ ਲੱਗੇ ਹੋਏ ਨੇ, ਨਾਲ ਹਿੰਮਤ ਕਰਾ ਦਿੱਤੀ ਜਾਵੇ।
ਬਿਲਕੁਲ, ਥੋੜ੍ਹੇ ਜਿਹੇ ਉਦੋਂ ਕਿਸਾਨ ਵੀਰ ਸੀਗੇ, ਕੁਝ ਬਜ਼ੁਰਗ ਹੈਗੇ ਸੀਗੇ, ਨਹੀਂ ਦੇਖਿਆ ਜਾਂਦਾ ਸੀਗਾ।
ਹੂੰ
ਆਪਣੀ ਬਜ਼ੁਰਗ ਘਰ ਹੈਗੇ ਆ, ਜੇ ਲੱਗਣ ਤਾਂ ਔਖਾ ਲੱਗਦਾ, ਕੋਲ ਕਿਵੇਂ ਖੜ੍ਹ ਕੇ ਦੇਖ ਸਕਦੇ ਆ।
ਹੂੰ ਹੂੰ ਹਾਂ ਬਿਲਕੁਲ, ਪੈਂਟ ਜਿਹੜੀ ਦੇਖ ਸਕਦੇ ਹੋ ਉੱਪਰ ਚੱਕ ਚੁੱਕੀ ਹੈ।
ਆ ਗਏ ਮੈਦਾਨ ਦੇ ਵਿੱਚ ਲੱਗੇ ਖੜੇ ਆ ਵੇਖੋ।
ਡਿਊਟੀ ਤੇ ਹਾਜ਼ਰ ਨੇ ਐਸਡੀਓ ਬਿਜਲੀ ਬੋਰਡ, ਪਰ ਐਸਡੀਓ ਬਿਜਲੀ ਬੋਰਡ ਇੱਥੇ ਕਿਸਾਨਾਂ ਦੀ ਮਦਦ ਲਈ ਆ ਗਿਆ। ਸਲੂਟ ਹੈ ਇਹੋ ਜਿਹੇ ਅਫਸਰਾਂ ਨੂੰ, ਸਲੂਟ ਹੈ, ਐਪਰੀਸ਼ੀਏਟ ਕਰਨਾ ਬਣਦਾ ਹੈ ਜਿਹੜੇ ਆਪਦੀ ਡਿਊਟੀ ਤਾਂ ਬਿਜਲੀ ਬੋਰਡ ਦੇ ਵਿੱਚ ਹੈ, ਪਰ ਕਿਸਾਨਾਂ ਦਾ ਦਰਦ ਨਹੀਂ ਦੇਖਿਆ ਗਿਆ। ਕਿਸਾਨਾਂ ਦੀ ਫਸਲਾਂ ਡੁੱਬ ਰਹੀਆਂ ਨੇ, ਕਿਸਾਨਾਂ ਦੇ ਖੇਤਾਂ ਵੱਲ ਦਰਿਆ ਟੁੱਟ ਗਿਆ। 2,60,000 ਕਿਊਸਿਕ ਪਾਣੀ ਹੈ ਸੈਨੀ ਵਾਲਾ ਤੋਂ ਛੱਡਿਆ ਗਿਆ। ਇਸ ਏਰੀਏ ਦੇ ਵਿੱਚ ਲੋਕ ਪਰੇਸ਼ਾਨ ਹੋ ਗਏ। ਫਰਜ਼ ਹਰੇਕ ਨਿਭਾ ਰਿਹਾ ਹੈਗਾ, ਪਰ ਹਾਲਾਤ ਜਿਹੜੇ ਆ ਉਹ ਬਦ ਤੋਂ ਬੱਤਰ ਹੋ ਰਹੇ ਆ। dainiksavera ਦੀ ਟੀਮ ਗਰਾਊਂਡ ਜ਼ੀਰੋ ਤੇ ਤੁਹਾਨੂੰ ਰਿਪੋਰਟ ਦਿਖਾ ਰਹੀ ਹੈ। ਆਹ ਦੇਖੋ, ਗੋਡੇ ਗੋਡੇ ਪਾਣੀ, ਗੋਡੇ ਗੋਡੇ ਪਾਣੀ ਹੋ ਗਿਆ ਇੱਥੇ। ਆਹ ਟੁੱਟਿਆ ਸਤਲੁਜ ਦਰਿਆ ਤੇ ਪਿੰਡ ਦੋਨਾ ਮੱਤੜ ਗਜਨੀ ਵਾਲੇ ਦਾ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਆ। ਹਾਲਾਤ ਜਿਹੜੇ ਆ ਉਹ ਮਾੜੇ ਹੋ ਗਏ। ਲੋੜ ਹੈ ਇਹਨਾਂ ਕਿਸਾਨਾਂ ਦੀ ਸਾਰ ਲੈਣ ਲਈ, ਪਰ ਹੋਇਆ ਵਾਸਤਵ ਵਿੱਚ ਕੁਝ ਨਹੀਂ। ਜ਼ੀਰੋ ਗਰਾਊਂਡ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੇਖਦੇ ਰਹੋ dainiksavera. Guru Har Sahai ਤੋਂ ਪੱਤਰਕਾਰ ਸਾਥੀ ਰਜਿੰਦਰ ਕੰਬੋਜ ਦੇ ਨਾਲ ਮੈਂ ਸਤਪਾਲ ਥਿੰਦ, ਪਿੰਡ ਦੋਨਾ ਮੱਤੜ ਗਜਨੀ ਵਾਲਾ। ਸਤਲੁਜ ਦਰਿਆ ਨੇ ਹਲਕਾ Guru Har Sahai ਦੇ ਕਈ ਪਿੰਡ ਲਪੇਟ ਦੇ ਵਿੱਚ ਲੈ ਲਏ ਨੇ। ਮੈਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਆ, ਦੋਨਾ ਮੱਤੜ ਗਜਨੀ ਵਾਲਾ ਪਿੰਡ ਦੇ ਵਿੱਚ ਮੌਜੂਦ ਹੈਗੇ ਆ। ਅੱਜ ਸਵੇਰੇ ਸੈਨੀ ਵਾਲਾ ਤੋਂ ਹੇਠਲੇ ਪਾਸੇ ਪਾਣੀ ਪਾਕਿਸਤਾਨ ਵਿੱਚ ਜਾਂਦਾ ਹੈ, ਜਲਾਲਾਬਾਦ ਫਾਜ਼ਿਲਕਾ ਏਰੀਆ ਨੂੰ ਕਵਰ ਕਰਦਾ, Guru Har Sahai ਹਲਕੇ ਨੂੰ ਕਵਰ ਕਰਦਾ। ਹਲਕਾ Guru Har Sahai ਦਾ ਪਿੰਡ ਹੈ ਦੋਨਾ ਮੱਤੜ ਗਜਨੀ ਵਾਲਾ, ਜਿੱਥੇ ਸਤਲੁਜ ਦਰਿਆ ਦਾ ਬੰਨ ਟੁੱਟ ਚੁੱਕਿਆ ਹੈ। ਤਸਵੀਰਾਂ ਜਿਹੜੀਆਂ ਨੇ dainiksavera ਦੇ ਜ਼ਰੀਏ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਸਤਲੁਜ ਦਰਿਆ ਦਾ ਬੰਨ ਟੁੱਟ ਗਿਆ, ਲੋਕ ਕਿਸਾਨ ਪਰੇਸ਼ਾਨ ਹੋ ਗਏ, ਹਾਲਾਤ ਜਿਹੜੇ ਆ ਉਹ ਬਦਲ ਗਏ। ਪਾਣੀ ਦਾ ਵਹਾਅ ਤੁਸੀਂ ਦੇਖ ਸਕਦੇ ਹੋ, ਜਿਸ ਜਗ੍ਹਾ ਤੋਂ ਬੰਨ ਟੁੱਟਿਆ ਇੱਧਰ ਦਰਿਆ ਹੈ, ਸਾਰਾ ਦਰਿਆ ਟੁੱਟਣ ਤੋਂ ਬਾਅਦ ਪਾਣੀ ਹੀ ਪਾਣੀ ਹੋ ਗਿਆ। ਪਾਣੀ ਗੋਡੇ ਗੋਡੇ ਤੱਕ ਸਾਡੇ ਵੀ ਆ ਰਿਹਾ। ਰਿਸਕ ਹੈ ਇਸ ਖਬਰ ਨੂੰ ਕਰਨ ਦਾ, ਪਰ ਅਸੀਂ ਕਰ ਰਹੇ ਹਾਂ। ਅਪਡੇਟ ਤੁਹਾਨੂੰ ਦਿਖਾ ਰਹੇ ਹੈਗੇ ਆ। ਕਿਸਾਨ ਦੇਖੋ ਆਪਣੇ ਪੱਧਰ ਤੇ ਗੱਟੇ ਭਰ ਭਰ ਕੇ ਪਾਣੀ ਟੁੱਟੇ ਦਰਿਆ ਨੂੰ ਬੰਨਣ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ। ਕਹਿੰਦੇ ਦਰਿਆਵਾਂ ਨੂੰ ਬੰਨ ਨਹੀਂ ਲਗਾਏ ਜਾ ਸਕਦੇ, ਪਰ ਕੋਸ਼ਿਸ਼ ਜਿਹੜੀ ਹੈ ਉਹ ਬੰਨ ਲਗਾਉਣ ਦੀ ਕਿਸਾਨਾਂ ਦੇ ਵੱਲੋਂ ਜਾਰੀ ਹੈਗੀ ਆ। ਪਿੰਡ ਦੇ ਸਰਪੰਚ ਸਾਹਿਬ ਨੇ, ਮਲਕੀਤ ਜੀ, ਕੀ ਹੋਇਆ, ਪ੍ਰਸ਼ਾਸਨ ਕਿਉਂ ਨਹੀਂ ਪਹੁੰਚਿਆ?
ਪਤਾ ਨਹੀਂ ਜੀ ਪ੍ਰਸ਼ਾਸਨ ਕਿਉਂ ਨਹੀਂ ਪਹੁੰਚਿਆ। ਪਹਿਲਾਂ ਆਉਂਦਾ ਰਿਹਾ ਜਦੋਂ ਪਾਣੀ ਥੱਲੇ ਸੀ, ਰੋਜ਼ ਜਦੋਂ ਆ ਕੇ ਦੇਖ ਕੇ ਜਾਂਦੇ ਸੀ, ਫਿਰ 2-4 ਫੁੱਟ ਉੱਤੇ ਚੱਕ ਦਿੰਦੇ ਸੀ ਪਾਣੀ। ਹੁਣ ਜਿਸ ਦਿਨ ਦਾ ਪਾਣੀ ਵਧਿਆ ਪ੍ਰਸ਼ਾਸਨ ਨਹੀਂ ਪਹੁੰਚਿਆ। ਅਸੀਂ ਅਪੀਲ ਬੜੀ ਕੀਤੀ ਹੈ ਪ੍ਰਸ਼ਾਸਨ ਨੂੰ ਵੀ ਬੰਨ ਬਣਾਇਆ ਜਾਵੇ, ਬੰਨ ਕਮਜ਼ੋਰ ਆ। ਉਹਦੇ ਵਾਸਤੇ ਐਸਟੀਮੇਟ ਵਗੈਰਾ ਵੀ ਲਾਏ ਆ ਡੀਸੀ ਮੈਡਮ ਨੇ, XEN, SC, JE irrigation, SDO irrigation ਇੱਥੇ ਆਏ ਆ, ਵੇਖ ਕੇ ਗਏ ਆ। ਉਸ ਤੋਂ ਬਾਅਦ ਕਾਰਵਾਈ ਕੋਈ ਨਹੀਂ ਕੀਤੀ, ਨਾ ਕਿਤੇ ਕੋਈ ਟਰਾਲੀ ਮਿੱਟੀ ਪਾਈ ਆ, ਨਾ ਕੋਈ ਗੱਟਾ ਲਾਇਆ, ਕੱਖ ਨਹੀਂ ਕੀਤਾ ਜੀ। ਆ ਨੋਚਾਂ ਤੁਹਾਡੇ ਸਾਹਮਣੇ ਰੁੜਦੀਆਂ ਪਈਆਂ। ਅਸੀਂ ਤਾਂ ਉਹਨਾਂ ਨੂੰ ਬਚਾਉਣ ਦੀ, ਚਲੋ ਫਸਲ ਤਾਂ ਜਿਹੜੀ ਨੁਕਸਾਨੀ ਗਈ ਨੁਕਸਾਨੀ ਗਈ ਆ, ਪਰ ਜੇ ਨੋਚ ਰੁੜਦੀ ਆ ਉਹਦੇ ਨਾਲ ਜ਼ਮੀਨ ਦਾ ਨੁਕਸਾਨ ਹੁੰਦਾ ਵੀ ਜ਼ਮੀਨ ਵੀ ਰੁੜਦੀ ਆ ਜੀ।
ਹਾਂ ਬਿਲਕੁਲ, ਜ਼ਮੀਨ ਵੀ ਰੁੜਦੀ ਹੈ। ਮੈਂ ਇੱਕ ਚੀਜ਼ ਤੁਹਾਨੂੰ ਹੋਰ ਦਿਖਾਣਾ, ਬਿਜਲੀ ਬੋਰਡ ਦੇ ਐਸਡੀਓ ਨੇ। ਐਸਡੀਓ ਸਾਹਿਬ, ਤੁਹਾਡਾ ਕੰਮ ਬਿਜਲੀ ਬੋਰਡ ਦਾ ਹੈ ਤੇ ਡਿਊਟੀ ਤੁਹਾਡੀ ਇੱਥੇ ਹੈ, ਤੇ ਕਿਵੇਂ ਕਿਸਾਨਾਂ ਦੇ ਨਾਲ ਲੱਗੇ ਹੋਏ ਗੱਟੇ ਫਾੜ ਕੇ?
ਦਰਦ ਨਹੀਂ ਦੇਖਿਆ ਜਾਂਦਾ ਕਿਸਾਨਾਂ ਦਾ।
ਅੱਛਾ।
ਫਸਲਾਂ ਤਬਾਹ ਹੋ ਰਹੀਆਂ ਨੇ, ਸਬਜ਼ੀਆਂ ਤਬਾਹ ਹੋ ਰਹੀਆਂ ਨੇ। ਇਹੀ ਤਾਂ ਆਪਾਂ ਖਾਂਦੇ ਆ। ਕਦੀ ਇਹਨਾਂ ਨੂੰ ਹਾੜਾਂ ਦੀ ਮਾਰ ਪੈ ਜਾਂਦੀ ਏ, ਕਦੀ ਜੰਗ ਲੱਗ ਜਾਂਦੇ ਆ, ਕਿੱਥੇ ਜਾਣ ਵਿਚਾਰੇ। ਡੀਡੀ ਤਾਂ ਬੇਸ਼ੱਕ ਲੱਗੀ ਐ, ਬਿਜਲੀ ਬੋਰਡ ਦੇ ਵਿੱਚ ਬਿਜਲੀ ਸਪਲਾਈ ਬਹਾਲ ਕਰਨ ਤੇ, ਪਰ ਨਹੀਂ ਦੇਖਿਆ ਜਾਂਦਾ ਦਰਦ ਇਹਨਾਂ ਦਾ, ਕਰਨਾ ਪੈਂਦਾ ਗਾ।
ਅੱਛਾ, ਤੁਸੀਂ ਇੱਥੇ ਡਿਊਟੀ ਲਈ ਆਏ, ਦੇਖਿਆ ਵੀ ਕਿਸਾਨ ਲੱਗੇ ਹੋਏ ਨੇ, ਨਾਲ ਹਿੰਮਤ ਕਰਾ ਦਿੱਤੀ ਜਾਵੇ।
ਬਿਲਕੁਲ, ਥੋੜੇ ਜਿਹੇ ਉਦੋਂ ਕਿਸਾਨ ਵੀਰ ਸੀਗੇ, ਕੁਝ ਬਜ਼ੁਰਗ ਹੈਗੇ ਸੀਗੇ, ਨਹੀਂ ਦੇਖਿਆ ਜਾਂਦਾ ਸੀਗਾ। ਆਪਣੀ ਬਜ਼ੁਰਗ ਘਰ ਹੈਗੇ ਆ, ਜੇ ਲੱਗਣ ਤਾਂ ਔਖਾ ਲੱਗਦਾ, ਕੋਲ ਕਿਵੇਂ ਖੜ ਕੇ ਦੇਖ ਸਕਦੇ ਆ। ਆ ਗਏ ਮੈਦਾਨ ਦੇ ਵਿੱਚ।
ਹਾਂ ਬਿਲਕੁਲ, ਪੈਂਟ ਜਿਹੜੀ ਦੇਖ ਸਕਦੇ ਹੋ ਉੱਪਰ ਚੱਕ ਚੁੱਕੀ ਹੈ। ਡਿਊਟੀ ਤੇ ਹਾਜ਼ਰ ਨੇ ਐਸਡੀਓ ਬਿਜਲੀ ਬੋਰਡ, ਪਰ ਐਸਡੀਓ ਬਿਜਲੀ ਬੋਰਡ ਇੱਥੇ ਕਿਸਾਨਾਂ ਦੀ ਮਦਦ ਲਈ ਆ ਗਿਆ। ਸਲੂਟ ਹੈ ਇਹੋ ਜਿਹੇ ਅਫਸਰਾਂ ਨੂੰ, ਸਲੂਟ ਹੈ, ਐਪਰੀਸ਼ੀਏਟ ਕਰਨਾ ਬਣਦਾ ਹੈ ਜਿਹੜੇ ਆਪਦੀ ਡਿਊਟੀ ਤਾਂ ਬਿਜਲੀ ਬੋਰਡ ਦੇ ਵਿੱਚ ਹੈ, ਪਰ ਕਿਸਾਨਾਂ ਦਾ ਦਰਦ ਨਹੀਂ ਦੇਖਿਆ ਗਿਆ। ਕਿਸਾਨਾਂ ਦੀ ਫਸਲਾਂ ਡੁੱਬ ਰਹੀਆਂ ਨੇ, ਕਿਸਾਨਾਂ ਦੇ ਖੇਤਾਂ ਵੱਲ ਦਰਿਆ ਟੁੱਟ ਗਿਆ। 2,60,000 ਕਿਊਸਿਕ ਪਾਣੀ ਹੁਸੈਨੀਵਾਲਾ ਤੋਂ ਛੱਡਿਆ ਗਿਆ। ਇਸ ਏਰੀਏ ਦੇ ਵਿੱਚ ਲੋਕ ਪਰੇਸ਼ਾਨ ਹੋ ਗਏ। ਫਰਜ਼ ਹਰੇਕ ਨਿਭਾ ਰਿਹਾ ਹੈਗਾ, ਪਰ ਹਾਲਾਤ ਜਿਹੜੇ ਆ ਉਹ ਬਦ ਤੋਂ ਬੱਤਰ ਹੋ ਰਹੇ ਆ। DainikSavera ਦੀ ਟੀਮ ਗਰਾਊਂਡ ਜ਼ੀਰੋ ਤੇ ਤੁਹਾਨੂੰ ਰਿਪੋਰਟ ਦਿਖਾ ਰਹੀ ਹੈ। ਆਹ ਦੇਖੋ, ਗੋਡੇ ਗੋਡੇ ਪਾਣੀ, ਗੋਡੇ ਗੋਡੇ ਪਾਣੀ ਹੋ ਗਿਆ ਇੱਥੇ। ਆਹ ਟੁੱਟਿਆ ਸਤਲੁਜ ਦਰਿਆ ਤੇ ਪਿੰਡ ਦੋਨਾ ਮੱਤੜ ਗਜਨੀ ਵਾਲੇ ਦਾ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਆ। ਹਾਲਾਤ ਜਿਹੜੇ ਆ ਉਹ ਮਾੜੇ ਹੋ ਗਏ। ਲੋੜ ਹੈ ਇਹਨਾਂ ਕਿਸਾਨਾਂ ਦੀ ਸਾਰ ਲੈਣ ਲਈ, ਪਰ ਹੋਇਆ ਵਾਸਤਵ ਵਿੱਚ ਕੁਝ ਨਹੀਂ। ਜ਼ੀਰੋ ਗਰਾਊਂਡ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੇਖਦੇ ਰਹੋ dainiksavera. Guru Har Sahai ਤੋਂ ਪੱਤਰਕਾਰ ਸਾਥੀ ਰਜਿੰਦਰ ਕੰਬੋਜ ਦੇ ਨਾਲ ਮੈਂ ਸਤਪਾਲ ਸਿੰਘ, ਪਿੰਡ ਦੋਨਾ ਮੱਤੜ ਗਜਨੀ ਵਾਲਾ। ਸਤਲੁਜ ਦਰਿਆ ਨੇ ਹਲਕਾ Guru Har Sahai ਦੇ ਕਈ ਪਿੰਡ ਲਪੇਟ ਦੇ ਵਿੱਚ ਲੈ ਲਏ ਨੇ। ਮੈਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਆ, ਦੋਨਾ ਮੱਤੜ ਗਜਨੀ ਵਾਲਾ ਪਿੰਡ ਦੇ ਵਿੱਚ ਮੌਜੂਦ ਹੈਗੇ ਆ। ਅੱਜ ਸਵੇਰੇ ਹੁਸੈਨੀਵਾਲਾ ਤੋਂ ਹੇਠਲੇ ਪਾਸੇ ਪਾਣੀ ਪਾਕਿਸਤਾਨ ਵਿੱਚ ਜਾਂਦਾ ਹੈ, ਜਲਾਲਾਬਾਦ ਫਾਜ਼ਿਲਕਾ ਏਰੀਆ ਨੂੰ ਕਵਰ ਕਰਦਾ, Guru Har Sahai ਹਲਕੇ ਨੂੰ ਕਵਰ ਕਰਦਾ। ਹਲਕਾ Guru Har Sahai ਦਾ ਪਿੰਡ ਹੈ ਦੋਨਾ ਮੱਤੜ ਗਜਨੀ ਵਾਲਾ, ਜਿੱਥੇ ਸਤਲੁਜ ਦਰਿਆ ਦਾ ਬੰਨ ਟੁੱਟ ਚੁੱਕਿਆ ਹੈ। ਤਸਵੀਰਾਂ ਜਿਹੜੀਆਂ ਨੇ dainiksavera ਦੇ ਜ਼ਰੀਏ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਸਤਲੁਜ ਦਰਿਆ ਦਾ ਬੰਨ ਟੁੱਟ ਗਿਆ, ਲੋਕ ਕਿਸਾਨ ਪਰੇਸ਼ਾਨ ਹੋ ਗਏ, ਹਾਲਾਤ ਜਿਹੜੇ ਆ ਉਹ ਬਦਲ ਗਏ। ਪਾਣੀ ਦਾ ਵਹਾਅ ਤੁਸੀਂ ਦੇਖ ਸਕਦੇ ਹੋ, ਜਿਸ ਜਗ੍ਹਾ ਤੋਂ ਬੰਨ ਟੁੱਟਿਆ ਇੱਧਰ ਦਰਿਆ ਹੈ, ਸਾਰਾ ਦਰਿਆ ਟੁੱਟਣ ਤੋਂ ਬਾਅਦ ਪਾਣੀ ਹੀ ਪਾਣੀ ਹੋ ਗਿਆ। ਪਾਣੀ ਗੋਡੇ ਗੋਡੇ ਤੱਕ ਸਾਡੇ ਵੀ ਆ ਰਿਹਾ। ਰਿਸਕ ਹੈ ਇਸ ਖਬਰ ਨੂੰ ਕਰਨ ਦਾ, ਪਰ ਅਸੀਂ ਕਰ ਰਹੇ ਹਾਂ, ਅਪਡੇਟ ਤੁਹਾਨੂੰ ਦਿਖਾ ਰਹੇ ਹੈਗੇ ਹਾਂ। ਕਿਸਾਨ ਦੇਖੋ ਆਪਣੇ ਪੱਧਰ ਤੇ ਗੱਟੇ ਭਰ ਭਰ ਕੇ ਪਾਣੀ ਟੁੱਟੇ ਦਰਿਆ ਨੂੰ ਬੰਨਣ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ। ਕਹਿੰਦੇ ਦਰਿਆਵਾਂ ਨੂੰ ਬੰਨ ਨਹੀਂ ਲਗਾਏ ਜਾ ਸਕਦੇ, ਪਰ ਕੋਸ਼ਿਸ਼ ਜਿਹੜੀ ਹੈ ਉਹ ਬੰਨ ਲਗਾਉਣ ਦੀ ਕਿਸਾਨਾਂ ਦੇ ਵੱਲੋਂ ਜਾਰੀ ਹੈਗੀ ਆ। ਪਿੰਡ ਦੇ ਸਰਪੰਚ ਸਾਹਿਬ ਨੇ, ਮਲਕੀਤ ਜੀ, ਕੀ ਹੋਇਆ, ਪ੍ਰਸ਼ਾਸਨ ਕਿਉਂ ਨਹੀਂ ਪਹੁੰਚਿਆ?
ਪਤਾ ਨਹੀਂ ਜੀ ਪ੍ਰਸ਼ਾਸਨ ਕਿਉਂ ਨਹੀਂ ਪਹੁੰਚਿਆ। ਪਹਿਲਾਂ ਆਉਂਦਾ ਰਿਹਾ ਜਦੋਂ ਪਾਣੀ ਥੱਲੇ ਸੀ, ਰੋਜ਼ ਜਦੋਂ ਆ ਕੇ ਦੇਖ ਕੇ ਜਾਂਦੇ ਸੀ, ਫਿਰ 2-4 ਫੁੱਟ ਉੱਤੇ ਚੱਕ ਦਿੰਦੇ ਸੀ ਪਾਣੀ। ਹੁਣ ਜਿਸ ਦਿਨ ਦਾ ਪਾਣੀ ਵਧਿਆ ਪ੍ਰਸ਼ਾਸਨ ਨਹੀਂ ਪਹੁੰਚਿਆ। ਅਸੀਂ ਅਪੀਲ ਬੜੀ ਕੀਤੀ ਹੈ ਪ੍ਰਸ਼ਾਸਨ ਨੂੰ ਵੀ ਬੰਨ ਬਣਾਇਆ ਜਾਵੇ, ਬੰਨ ਕਮਜ਼ੋਰ ਆ। ਉਹਦੇ ਵਾਸਤੇ ਐਸਟੀਮੇਟ ਵਗੈਰਾ ਵੀ ਲਾਏ ਆ ਡੀਸੀ ਮੈਡਮ ਨੇ, ਐਕਸੀਅਨ, ਐਸਸੀ, ਜੇਈ ਇਰੀਗੇਸ਼ਨ ਐਸਡੀਓ ਇਰੀਗੇਸ਼ਨ ਇੱਥੇ ਆਏ ਆ, ਵੇਖ ਕੇ ਗਏ ਆ, ਉਦੋਂ ਬਾਅਦ ਕਾਰਵਾਈ ਕੋਈ ਨਹੀਂ ਕੀਤੀ, ਨਾ ਕਿਤੇ ਕੋਈ ਟਰਾਲੀ ਮਿੱਟੀ ਪਾਈ ਆ, ਨਾ ਕੋਈ ਗੱਟਾ ਲਾਇਆ, ਕੱਖ ਨਹੀਂ ਕੀਤਾ ਜੀ। ਆ ਨੋਚਾਂ ਤੁਹਾਡੇ ਸਾਹਮਣੇ ਰੁੜਦੀਆਂ ਪਈਆਂ। ਅਸੀਂ ਤਾਂ ਉਹਨਾਂ ਨੂੰ ਬਚਾਉਣ ਦੀ, ਚਲੋ ਫਸਲ ਤਾਂ ਜਿਹੜੀ ਨੁਕਸਾਨੀ ਗਈ, ਨੁਕਸਾਨੀ ਗਈ ਆ, ਪਰ ਜੇ ਨੋਚ ਰੁੜਦੀ ਆ ਉਹਦੇ ਨਾਲ ਜ਼ਮੀਨ ਦਾ ਨੁਕਸਾਨ ਹੁੰਦਾ ਵੀ ਜ਼ਮੀਨ ਵੀ ਰੁੜਦੀ ਆ ਜੀ।
ਹਾਂ ਬਿਲਕੁਲ, ਜ਼ਮੀਨ ਵੀ ਰੁੜਦੀ ਹੈ। ਮੈਂ ਇੱਕ ਚੀਜ਼ ਤੁਹਾਨੂੰ ਹੋਰ ਦਿਖਾਣਾ, ਬਿਜਲੀ ਬੋਰਡ ਦੇ ਐਸਡੀਓ ਨੇ। ਐਸਡੀਓ ਸਾਹਿਬ, ਤੁਹਾਡਾ ਕੰਮ ਬਿਜਲੀ ਬੋਰਡ ਦਾ ਹੈ ਤੇ ਡਿਊਟੀ ਤੁਹਾਡੀ ਇੱਥੇ ਹੈ, ਤੇ ਕਿਵੇਂ ਕਿਸਾਨਾਂ ਦੇ ਨਾਲ ਲੱਗੇ ਹੋਏ ਗੱਟੇ ਫਾੜ ਕੇ?
ਦਰਦ ਨਹੀਂ ਦੇਖਿਆ ਜਾਂਦਾ ਕਿਸਾਨਾਂ ਦਾ।
ਅੱਛਾ।
ਫਸਲਾਂ ਤਬਾਹ ਹੋ ਰਹੀਆਂ ਨੇ, ਸਬਜ਼ੀਆਂ ਤਬਾਹ ਹੋ ਰਹੀਆਂ ਨੇ। ਇਹੀ ਤਾਂ ਆਪਾਂ ਖਾਂਦੇ ਆ। ਕਦੀ ਇਹਨਾਂ ਨੂੰ ਹਾੜਾਂ ਦੀ ਮਾਰ ਪੈ ਜਾਂਦੀ ਏ, ਕਦੀ ਜੰਗ ਲੱਗ ਜਾਂਦੇ ਆ, ਕਿੱਥੇ ਜਾਣ ਵਿਚਾਰੇ। ਡਿਊਟੀ ਤਾਂ ਬੇਸ਼ੱਕ ਲੱਗੀ ਐ ਬਿਜਲੀ ਬੋਰਡ ਦੇ ਵਿੱਚ ਬਿਜਲੀ ਸਪਲਾਈ ਬਹਾਲ ਕਰਨ ਤੇ, ਪਰ ਨਹੀਂ ਦੇਖਿਆ ਜਾਂਦਾ ਦਰਦ ਇਹਨਾਂ ਦਾ, ਕਰਨਾ ਪੈਂਦਾ ਹੈਗਾ।
ਅੱਛਾ, ਤੁਸੀਂ ਇੱਥੇ ਡਿਊਟੀ ਲਈ ਆਏ, ਦੇਖਿਆ ਵੀ ਕਿਸਾਨ ਲੱਗੇ ਹੋਏ ਨੇ, ਨਾਲ ਹਿੰਮਤ ਕਰਾ ਦਿੱਤੀ ਜਾਵੇ।
ਬਿਲਕੁਲ, ਥੋੜੇ ਜਿਹੇ ਉਦੋਂ ਕਿਸਾਨ ਵੀਰ ਸੀਗੇ, ਕੁਝ ਬਜ਼ੁਰਗ ਹੈਗੇ ਸੀਗੇ, ਨਹੀਂ ਦੇਖਿਆ ਜਾਂਦਾ ਸੀਗਾ। ਆਪਣੀ ਬਜ਼ੁਰਗ ਘਰ ਹੈਗੇ ਆ, ਜੇ ਲੱਗਣ ਤਾਂ ਔਖਾ ਲੱਗਦਾ, ਕੋਲ ਕਿਵੇਂ ਖੜ ਕੇ ਦੇਖ ਸਕਦੇ ਆ? ਆ ਗਏ ਮੈਦਾਨ ਦੇ ਵਿੱਚ।
ਹਾਂ ਬਿਲਕੁਲ, ਪੈਂਟ ਜਿਹੜੀ ਦੇਖ ਸਕਦੇ ਹੋ ਉੱਪਰ ਚੱਕ ਚੁੱਕੀ ਹੈ। ਡਿਊਟੀ ਤੇ ਹਾਜ਼ਰ ਨੇ ਐਸਡੀਓ ਬਿਜਲੀ ਬੋਰਡ, ਪਰ ਐਸਡੀਓ ਬਿਜਲੀ ਬੋਰਡ ਇੱਥੇ ਕਿਸਾਨਾਂ ਦੀ ਮਦਦ ਲਈ ਆ ਗਿਆ। ਸਲੂਟ ਹੈ ਇਹੋ ਜਿਹੇ ਅਫਸਰਾਂ ਨੂੰ, ਸਲੂਟ ਹੈ, ਐਪਰੀਸ਼ੀਏਟ ਕਰਨਾ ਬਣਦਾ ਹੈ ਜਿਹੜੇ ਆਪਦੀ ਡਿਊਟੀ ਤਾਂ ਬਿਜਲੀ ਬੋਰਡ ਦੇ ਵਿੱਚ ਹੈ, ਪਰ ਕਿਸਾਨਾਂ ਦਾ ਦਰਦ ਨਹੀਂ ਦੇਖਿਆ ਗਿਆ। ਕਿਸਾਨਾਂ ਦੀ ਫਸਲਾਂ ਡੁੱਬ ਰਹੀਆਂ ਨੇ, ਕਿਸਾਨਾਂ ਦੇ ਖੇਤਾਂ ਵੱਲ ਦਰਿਆ ਟੁੱਟ ਗਿਆ। 2,60,000 ਕਿਊਸਿਕ ਪਾਣੀ ਹੁਸੈਨੀ ਵਾਲਾ ਤੋਂ ਛੱਡਿਆ ਗਿਆ। ਇਸ ਏਰੀਏ ਦੇ ਵਿੱਚ ਲੋਕ ਪਰੇਸ਼ਾਨ ਹੋ ਗਏ। ਫਰਜ਼ ਹਰੇਕ ਨਿਭਾ ਰਿਹਾ ਹੈਗਾ, ਪਰ ਹਾਲਾਤ ਜਿਹੜੇ ਆ ਉਹ ਬਦ ਤੋਂ ਬੱਤਰ ਹੋ ਰਹੇ ਆ। DainikSavera ਦੀ ਟੀਮ ਗਰਾਊਂਡ ਜ਼ੀਰੋ ਤੇ ਤੁਹਾਨੂੰ ਰਿਪੋਰਟ ਦਿਖਾ ਰਹੀ ਹੈ। ਆਹ ਦੇਖੋ, ਗੋਡੇ ਗੋਡੇ ਪਾਣੀ, ਗੋਡੇ ਗੋਡੇ ਪਾਣੀ ਹੋ ਗਿਆ ਇੱਥੇ। ਆਹ ਟੁੱਟਿਆ ਸਤਲੁਜ ਦਰਿਆ ਤੇ ਪਿੰਡ ਦੋਨਾ ਮੱਤੜ ਗਜਨੀ ਵਾਲੇ ਦਾ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਆ। ਹਾਲਾਤ ਜਿਹੜੇ ਆ ਉਹ ਮਾੜੇ ਹੋ ਗਏ। ਲੋੜ ਹੈ ਇਹਨਾਂ ਕਿਸਾਨਾਂ ਦੀ ਸਾਰ ਲੈਣ ਲਈ, ਪਰ ਹੋਇਆ ਵਾਸਤਵ ਵਿੱਚ ਕੁਝ ਨਹੀਂ। ਜ਼ੀਰੋ ਗਰਾਊਂਡ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੇਖਦੇ ਰਹੋ dainiksavera. Guru Har Sahai ਤੋਂ ਪੱਤਰਕਾਰ ਸਾਥੀ ਰਜਿੰਦਰ ਕੰਬੋਜ ਦੇ ਨਾਲ ਮੈਂ ਸਤਪਾਲ ਸਿੰਘ, ਪਿੰਡ ਦੋਨਾ ਮੱਤੜ ਗਜਨੀ ਵਾਲਾ।